ਬੋਲਾਂਗੇ ਸੱਚ, ਦਿਖਾਵਾਂਗੇ ਸੱਚ, ਤੁਹਾਡਾ ਆਪਣਾ DisccoverPlus। ਅੱਜ ਅਸੀਂ ਖੜ੍ਹੇ ਹਾਂ ਰਾਜਗੁਰੂ ਨਗਰ ਦੀ ਮੇਨ ਮਾਰਕੀਟ ਦੇ ਵਿੱਚ। ਸਰਕਾਰਾਂ ਜਿੱਥੇ ਇੱਕ ਕਿਤੇ ਸੜਕ ਨਹੀਂ ਬਣੀ ਹੁੰਦੀ, ਉੱਥੇ ਬਣਦੀਆਂ ਨਹੀਂ ਚੀਜ਼ਾਂ। ਹੁਣ ਪਾਣੀ ਇੱਥੇ ਖੜ੍ਹਦਾ ਲੁਧਿਆਣੇ ਦੇ ਵਿੱਚ, ਗੋਡੇ ਗੋਡੇ ਪਾਣੀ ਖੜ੍ਹਦਾ, ਲੋਕਾਂ ਦੀਆਂ ਗੱਡੀਆਂ ਵਿੱਚ ਡੁੱਬ ਜਾਂਦੀਆਂ, ਮੋਟਰਸਾਈਕਲ ਬੰਦ ਹੋ ਜਾਂਦੇ ਆ। ਪਰ ਇਹ ਰਾਜਗੁਰੂ ਨਗਰ ਦੀ ਮੇਨ ਮਾਰਕੀਟ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਥੇ ਸੜਕ ਬਣੀ ਹੋਈ ਆ। ਮਾਰਕੀਟ ਦੇ ਵਿੱਚ ਬਹੁਤ ਵੱਡੀ ਸੜਕ ਬਣੀ ਆ, ਕੋਈ ਇੱਥੇ ਪਾਣੀ ਦਾ ਨਹੀਂ ਕੋਈ ਚੱਕਰ, ਕੋਈ ਹੋਰ ਨਹੀਂ। ਪਾਰਕਿੰਗ ਪਹਿਲਾਂ ਸੜਕ ਬਣੀ, ਇੱਥੇ ਉੱਪਰ ਇੰਟਰਲੋਕ ਟਾਇਲਾਂ ਲੱਗ ਰਹੀਆਂ ਨੇ, ਜਦ ਕਿ ਇੰਟਰਲੋਕ ਟਾਇਲਾਂ ਉੱਥੇ ਲੱਗਦੀਆਂ ਨੇ ਕਿ ਜਿੱਥੇ ਜਗ੍ਹਾ ਕੱਚੀ ਹੋਵੇ। ਕੱਚੀ ਜਗ੍ਹਾ ਦੇ ਵਿੱਚ ਕਿਉਂ ਲੱਗਦੀਆਂ ਨੇ ਇਹ ਇੰਟਰਲੋਕ ਟਾਇਲਾਂ? ਕਿ ਬਾਰਿਸ਼ ਦਾ ਪਾਣੀ ਜਾਂ ਹੋਰ ਕੋਈ ਪਾਣੀ ਧਰਤੀ ਦੇ ਵਿੱਚ ਸਿੱਧਾ ਸਮਾ ਜਾਵੇ। ਅਤੇ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਇਸ ਤਰ੍ਹਾਂ ਪੈਸੇ ਨਾ ਖਰਾਬ ਕੀਤੇ ਜਾਣ, ਜਿੱਥੇ ਜ਼ਰੂਰਤ ਆ ਉੱਥੇ ਹੀ ਇਹ ਚੀਜ਼ਾਂ ਹੋਣ। ਹੁਣ ਜਿੱਥੇ ਥੱਲੇ ਸੜਕ ਬਣੀ ਆ, ਉੱਥੇ ਇੰਟਰਲੌਕ ਟਾਇਲਾਂ ਦਾ ਕੋਈ ਫਾਇਦਾ ਨਹੀਂ। ਇੰਨਾ ਕਹਿੰਦਾ ਹੋਇਆ ਜੀ, ਇਜਾਜ਼ਤ ਮੰਗਦਾ ਤੁਹਾਡੇ ਤੋਂ।